ਗੁਰਦੁਆਰਾ ਸੱਤ ਕਰਤਾਰੀਆ ਬਟਾਲਾ ਤੱਕ ਜੈਕਾਰਿਆਂ ਦੀ ਗੂੰਜ ਦੇ ਨਾਲ ਇਹ ਜਾ ਕੇ ਇਸ ਦੀ ਸਮਾਪਤੀ ਹੋਣੀ ਹੈ। ਇਸ ਮੌਕੇ ਬਲਦੇਵ ਸਿੰਘ ਕਲਿਆਣ ਜੂਨੀਅਰ ਮੀਤ ਪ੍ਰਧਾਨ ਸ਼੍ਰੋਮਣੀ ਕਮੇਟੀ, ਇਸ ਤੋਂ ਇਲਾਵਾ ਜਰਨੈਲ ਸਿੰਘ ਡੋਗਰਾਵਾਲ ਮੈਂਬਰ ਸ਼੍ਰੋਮਣੀ ਕਮੇਟੀ, ਗੁਰਮੀਤ ਸਿੰਘ ਤੇ ਕਈ ਹੋਰ ਜੋ ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ ਉਹ ਵੀ ਪਹੁੰਚੇ ਹੋਏ ਆ, ਜਿਨ੍ਹਾਂ ਦੇ ਵੱਲੋਂ ਉੱਥੋਂ ਦੀਆਂ ਤਿਆਰੀਆਂ ਸੰਬੰਧੀ ਜੋ ਜਾਇਜ਼ਾ ਉਹ ਵੀ ਲਿਆ ਗਿਆ। ਤਾਂ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਅਗਵਾਈ ਦੇ ਵਿੱਚ ਇਹ ਨਗਰ ਕੀਰਤਨ ਜਿਹੜਾ ਉਹ ਨਿਕਲਣਾ ਔਰ ਬਟਾਲਾ ਦੇ ਵਿੱਚ ਜੋ ਸਮਾਪਤੀ ਹੈ ਉਹ ਹੋਏਗੀ ਨਗਰ ਕੀਰਤਨ ਦੀ। ਵਿਆਹ ਪੁਰਬ ਦੇ ਮੌਕੇ ਤੇ ਸੰਗਤਾਂ ਦੂਰ ਦਰਾਡੇ ਤੋਂ ਪਹੁੰਚਦੀਆਂ ਨੇ, ਦੇਸ਼ ਵਿਦੇਸ਼ ਤੋਂ ਸੰਗਤਾਂ ਨਤਮਸਤਕ ਹੁੰਦੀਆਂ ਤੇ ਗੁਰੂ ਘਰ ਦੇ ਵਿੱਚ ਹਾਜ਼ਰੀ ਲਗਵਾ ਕੇ ਇਸ ਪਵਿੱਤਰ ਦਿਹਾੜੇ ਦੇ ਵਿੱਚ ਉਹ ਆਪਣੀ ਸ਼ਮੂਲੀਅਤ ਦਰਜ ਕਰਾਉਂਦੀਆਂ ਨੇ। ਇਹ ਉਸ ਮੌਕੇ ਦੀਆਂ ਇਹ ਤਸਵੀਰਾਂ ਤੁਹਾਨੂੰ ਜਿਹੜੀਆਂ ਉਹ ਅਸੀਂ ਦਿਖਾ ਰਹੇ ਹਾਂ। ਰਾਏਭੋਈ ਦੀ ਤਲਵੰਡੀ ਦੇ ਵਿੱਚ ਗੁਰੂ ਸਾਹਿਬ ਦਾ ਜਨਮ ਹੁੰਦਾ ਤੇ ਉਸ ਤੋਂ ਬਾਅਦ ਫਿਰ ਉਹਨਾਂ ਦਾ ਵਿਆਹ ਜਿਹੜਾ ਉਹ ਸੁਲਤਾਨਪੁਰ ਲੋਧੀ ਤੋਂ ਬਰਾਤ ਨਿਕਲਦੀ ਹੈ ਔਰ ਬਟਾਲੇ ਦੇ ਵਿੱਚ ਜੋ ਵਿਆਹ ਦੀਆਂ ਰਸਮਾਂ ਹੁੰਦੀਆਂ ਨੇ ਔਰ ਇਸੇ ਤਰੀਕੇ ਦੇ ਨਾਲ ਹੀ ਜਦੋਂ ਵਿਆਹ ਪੁਰਬ ਹੁੰਦਾ ਹੈ ਤਾਂ ਉਸ ਮੌਕੇ ਤੇ ਨਗਰ ਕੀਰਤਨ ਸਜਾਏ ਜਾਂਦੇ ਹੈ ਤੇ ਸੰਗਤਾਂ ਜਿਹੜੀਆਂ ਨੇ ਹੁੰਮ ਹੁਮਾ ਕੇ ਇਸ ਨਗਰ ਕੀਰਤਨ ਦੇ ਵਿੱਚ, ਇਸ ਬਰਾਤ ਦੇ ਵਿੱਚ ਸ਼ਾਮਲ ਹੁੰਦੀਆਂ ਨੇ। ਤਾਂ ਵਿਆਹ ਪੁਰਬ ਸਮਾਗਮ ਦੀਆਂ ਜੋ ਤਿਆਰੀਆਂ ਨੇ ਉਹ ਪਿਛਲੇ ਦਿਨਾਂ ਤੋਂ ਹੀ ਕੀਤੀਆਂ ਗਈਆਂ ਸੀ ਤੇ ਅੱਜ ਸੰਗਤਾਂ ਦੇ ਵੱਲੋਂ ਉੱਥੇ ਹਾਜ਼ਰੀ ਜਿਹੜੀ ਹੈ ਉਹ ਭਰੀ ਜਾ ਰਹੀ ਹੈ। ਤਾਂ ਸਹਿਯੋਗੀ ਮਨਪ੍ਰੀਤ ਕੌਰ ਦੇ ਵੱਲੋਂ ਗਰਾਊਂਡ ਰਿਪੋਰਟ ਜੋ ਤਿਆਰ ਕੀਤੀ ਗਈ ਹੈ, ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ ਤੇ ਕੀ ਕੁਝ ਉੱਥੇ ਪ੍ਰਬੰਧ, ਕੀ ਸੰਗਤਾਂ ਆਖ ਰਹੀਆਂ ਨੇ, ਉਸ ਤਰ੍ਹਾਂ ਨੇ।
ਗੁਰਮੁਖ ਵਿਆਹਣ ਆਇਆ। ਇਸ ਵਕਤ ਅਸੀਂ ਮੌਜੂਦ ਹੈਗੇ ਹਾਂ ਸੁਲਤਾਨਪੁਰ ਲੋਧੀ ਦੀ ਪਵਿੱਤਰ ਮੁਕੱਦਸ ਧਰਤੀ ਦੇ ਉੱਪਰ, ਜਿੱਥੇ ਕਿ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਅਠੱਤੀਵੇਂ ਵਿਆਹ ਪੁਰਬ ਨੂੰ ਲੈ ਕੇ ਬਰਾਤ ਰੂਪੀ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ। ਦੱਸ ਦਈਏ ਕਿ ਗੁਰੂ ਨਾਨਕ ਸਾਹਿਬ ਜੀ ਦਾ ਵਿਆਹ ਜੋ ਹੈ ਚੌਦਾਂ ਸੌ ਸਤਾਸੀ ਨੂੰ ਮਾਤਾ ਸੁਲੱਖਣੀ ਜੀ ਦੇ ਨਾਲ ਹੋਇਆ ਸੀ ਅਤੇ ਮਾਤਾ ਸੁਲੱਖਣੀ ਜੀ ਬਟਾਲਾ ਦੇ ਰਹਿਣ ਵਾਲੇ ਸਨ। ਦੱਸ ਦਈਏ ਕਿ ਉੱਥੇ ਗੁਰਦੁਆਰਾ ਕੰਧ ਸਾਹਿਬ ਵੀ ਮੌਜੂਦ ਹੈਗਾ, ਤਾਂ ਇਸ ਦੇ ਨਾਲ ਹੀ ਸੋਹਣੀ ਫੁੱਲਾਂ ਦੇ ਨਾਲ ਸਜੀ ਹੋਈ ਪਾਲਕੀ ਜਿਹੜੀ ਹੈ ਚਾਲੇ ਪਾ ਰਹੀ ਹੈ। ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਨੇ ਇਸ ਵਕਤ ਨਗਰ ਕੀਰਤਨ ਦਾ ਸਵਾਗਤ ਕਰਨ ਦੇ ਲਈ ਵੀ ਖੜੀਆਂ ਹੋਈਆਂ ਨੇ, ਨਗਾਰੇ ਵੱਜ ਰਹੇ ਨੇ। ਇਹ ਤਸਵੀਰਾਂ ਬਹੁਤ ਹੀ ਜ਼ਿਆਦਾ ਸੋਹਣੀਆਂ ਮਨਮੋਹਕ ਤਸਵੀਰਾਂ ਨੇ ਜਿਹੜੀਆਂ ਕਿ ਇਸ ਮੁਕੱਦਸ ਸਥਾਨ ਤੋਂ ਸਾਹਮਣੇ ਆ ਰਹੀਆਂ ਨੇ। ਸੁੰਦਰ ਫੁੱਲਾਂ ਦੇ ਨਾਲ ਪਾਲਕੀ ਸਾਹਿਬ ਜਿਹੜੇ ਨੇ ਸਜਾਏ ਹੋਏ ਨੇ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਦੇ ਵਿੱਚ ਇਹ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ। ਇਸ ਵਕਤ ਸੰਗਤਾਂ ਜਿਹੜੀਆਂ ਨੇ ਦੂਰ ਦੁਰਾਡੇ ਤੋਂ ਪਹੁੰਚਦੀਆਂ ਨੇ। ਪੂਰਾ ਵਿਆਹ ਵਾਲਾ ਮਾਹੌਲ ਜਿਹੜਾ ਹੈ ਇਸ ਜਗ੍ਹਾ ਤੇ ਦੇਖਣ ਨੂੰ ਮਿਲਦਾ ਹੈ ਔਰ ਲਗਾਤਾਰ ਤੁਹਾਨੂੰ ਦੱਸ ਦਈਏ ਸੰਗਤਾਂ ਦੂਰ ਨੇੜਿਓਂ ਚੱਲ ਕੇ ਇਸ ਮੁਕੱਦਸ ਸਥਾਨ ਤੇ ਪਹੁੰਚਦੀਆਂ ਨੇ ਤੇ ਇਹ ਸੰਗਤਾਂ ਇੱਥੇ ਮੌਜੂਦ ਹੈਗੀਆਂ ਨੇ ਜਿਹੜੀਆਂ ਨਗਰ ਕੀਰਤਨ ਦਾ ਸਵਾਗਤ ਕਰਨ ਲਈ ਪਹੁੰਚੀਆਂ ਨੇ। ਤਾਂ ਇਸ ਦੇ ਨਾਲ ਹੀ ਪਾਲਕੀ ਸਾਹਿਬ ਕੁਝ ਹੀ ਮਿੰਟਾਂ ਦੇ ਵਿੱਚ ਇੱਥੇ ਪਹੁੰਚ ਜਾਵੇਗੀ ਤੇ ਫੁੱਲਾਂ ਦੀ ਵਰਖਾ ਕਰਕੇ ਸਵਾਗਤ ਜਿਹੜਾ ਕੀਤਾ ਜਾਵੇਗਾ। ਇਸ ਦੇ ਨਾਲ ਸੰਗਤਾਂ ਵਾਸਤੇ ਪ੍ਰਸ਼ਾਦ ਦੇ ਪ੍ਰਬੰਧ ਵੀ ਜਿਹੜੇ ਨੇ ਕੀਤੇ ਗਏ ਨੇ। ਤੋਂ ਬਿਲਕੁਲ ਸੰਗਤ ਵੀ ਸਾਡੇ ਨਾਲ ਮੌਜੂਦ ਹੈਗੀ ਆ, ਅਸੀਂ ਜਿਹੜੀ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬਾਬਾ ਜੀ, ਅੱਜ ਕਿੰਨਾ ਕੁ ਚਾਅ ਹੈਗਾ?
ਬਹੁਤ ਚਾਅ ਵਾ ਜੀ, ਬੜੀ ਖੁਸ਼ੀ ਆ ਜੀ, ਬੜੀ ਖੁਸ਼ੀ ਆ ਜੀ।
ਬਹੁਤ ਚਾਅ। ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਅਸੀਂ ਇੱਥੋਂ ਦੇ ਰਹਿਣ ਵਾਲੇ ਜੀ, ਲੋਕਲ ਰਹਿਣ ਵਾਲੇ ਆ।
ਲੋਕਲ? ਅੱਛਾ, ਹਰ ਸਾਲ ਜਦੋਂ ਗੁਰੂ ਨਾਨਕ ਸਾਹਿਬ ਜੀ ਦਾ ਵਿਆਹ ਪੁਰਬ ਮਨਾਇਆ ਜਾਂਦਾ ਹੈ, ਕੀ ਕੀ ਖਾਸ ਤਿਆਰੀਆਂ ਜਿਹੜੀਆਂ ਨੇ ਕੀਤੀਆਂ ਜਾਂਦੀਆਂ?
ਬੜੀਆਂ ਖੁਸ਼ੀ ਦੀਆਂ ਤਿਆਰੀਆਂ ਬੜੀਆਂ ਕੀਤੀਆਂ ਜਾਂਦੀਆਂ ਜੀ। ਸੰਗਤ ਦੇ ਰਹਿਣ ਵਾਸਤੇ ਬੜੇ ਬੜੇ ਇੰਤਜ਼ਾਮ ਕੀਤੇ ਜਾਂਦੇ ਆ। ਹਰ ਤਰ੍ਹਾਂ ਜੋ ਵੀ ਸਹੂਲਤਾਂ ਨਾ ਸੰਗਤ ਨੂੰ ਉਹ ਦੇਈਦੀ ਆ ਜੀ ਕਮੇਟੀ ਵੱਲੋਂ, ਗੁਰਦੁਆਰੇ ਸਾਹਿਬ ਵੱਲੋਂ। ਬਟਾਲੇ ਵੀ ਬੜੀਆਂ ਖੁਸ਼ੀਆਂ, ਉਹ ਵੀ ਉਡੀਕ ਕਰ ਰਹੇ ਆ ਕਿ ਕਦੋਂ ਗੁਰੂ ਨਾਨਕ ਪਾਤਸ਼ਾਹ ਜੀ ਆਉਣ ਤੇ ਅਸੀਂ ਦਰਸ਼ਨ ਕਰੀਏ। ਬਹੁਤ ਖੁਸ਼ੀਆਂ ਹੁੰਦੀਆਂ ਜੀ ਬੜੀਆਂ। ਸਭ ਤੋਂ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਇਹ ਤੇ ਵਾਹਿਗੁਰੂ ਜਿਹੜਾ ਗੁਰੂ ਨਾਨਕ ਪਾਤਸ਼ਾਹ ਦਾ ਨਾਮ ਲਵੇਗਾ ਨਾ, ਉਹ ਵੀ ਮੁਕਤੀ ਆਸ ਰੱਖਦੇ ਆ, ਮੁਕਤੀ ਦੀ ਪ੍ਰਾਪਤੀ ਹੋਣ ਦੇ ਆਸ ਆ ਜੀ।
ਅੱਛਾ ਵੀਰ ਜੀ, ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਜਿਸ ਪਾਵਨ ਸਥਾਨ ਤੇ ਦਰਸ਼ਨ ਕਰਨ ਪਹੁੰਚੇ?
ਹਾਂਜੀ, ਬਹੁਤ ਵਧੀਆ ਪਹੁੰਚੇ ਆ, ਦਰਸ਼ਨ ਕਰਨ ਵਾਸਤੇ ਸੰਗਤ ਦੇ ਪਹੁੰਚੇ ਆ। ਬਹੁਤ ਸੋਹਣਾ ਲੱਗਦਾ ਕੰਮ।
ਕਰਮਾਂ ਵਾਲਿਆਂ ਨੂੰ ਇਹ ਮੌਕਾ ਮਿਲਦਾ।
ਮੌਕਾ ਕਰਮਾਂ ਵਾਲਿਆਂ ਨੂੰ, ਕਰਮਾਂ ਵਾਲਿਆਂ ਨੂੰ ਪਤਾ।
ਸਾਡੀ ਸਾਡੀ ਰਿਹਾਇਸ਼ ਦੋ ਜਗ੍ਹਾ ਵਾ ਜੀ। ਇੱਕ ਇੱਥੇ ਠੱਠਾ ਟਿੱਬਾ ਪਿੰਡ ਵਾ ਜੀ, ਇੱਥੇ ਸਾਡੀ ਰਿਹਾਇਸ਼ ਆ। ਇੱਕ ਰਿਹਾਇਸ਼ ਸਾਡੀ ਬਟਾਲੇ ਉਰਲੇ ਬੰਨੇ ਰੰਗੜ ਨੰਗਲ ਪਿੰਡ ਵਾ ਜੀ। ਉੱਥੇ ਸਾਡਾ ਸਾਰਾ ਹੀ ਪਰਿਵਾਰ, ਚਾਚੇ ਤਾਏ ਭੈਣਾਂ, ਸਾਰਾ ਸਾਡਾ ਪਰਿਵਾਰ ਬਟਾਲੇ ਵਿੱਚ ਦੋ ਭੈਣਾਂ ਸਾਡੀਆਂ, ਤੇ ਸਾਨੂੰ ਤੇ ਬੜੀ ਖੁਸ਼ੀ ਹੁੰਦੀ ਆ ਜੀ।
ਇਹ ਸਾਡਾ ਪਰਿਵਾਰ।
ਜੀ, ਤੇ ਬਿਲਕੁਲ ਤੁਹਾਨੂੰ ਦਿਖਾ ਦਈਏ ਤਸਵੀਰਾਂ, ਪਾਲਕੀ ਸਾਹਿਬ ਸੋਹਣੀ ਫੁੱਲਾਂ ਦੇ ਨਾਲ ਸਜੀ ਹੋਈ ਅਗਾਂਹ ਨੂੰ ਚਾਲੇ ਪਾ ਰਹੀ ਹੈ ਤੇ ਸੰਗਤਾਂ ਜਿਹੜੀਆਂ ਨੇ ਬੜੇ ਬੇਸਬਰੀ ਦੇ ਨਾਲ ਇਸ ਦਿਨ ਦਾ ਇੰਤਜ਼ਾਰ ਕਰਦੀਆਂ ਨੇ ਔਰ ਸੰਗਤਾਂ ਤੁਹਾਨੂੰ ਦੱਸ ਦਈਏ ਬੜੇ ਹੀ ਚਾਵਾਂ ਦੇ ਨਾਲ, ਬੜੇ ਉਤਸ਼ਾਹ ਦੇ ਨਾਲ ਇਸ ਦਿਨ ਦੀ ਉਡੀਕ ਕਰਦੀਆਂ ਨੇ ਤੇ ਦੂਰ ਦਰਾਡਿਓਂ ਆ ਕੇ ਸੰਗਤਾਂ ਇਸ ਪਾਵਨ ਧਰਤੀ ਦੇ ਉੱਪਰ ਨਤਮਸਤਕ ਹੁੰਦੀਆਂ ਨੇ। ਵੇਖ ਸਕਦੇ ਹੋ ਕਿ ਸੁੰਦਰ ਸੋਹਣੇ ਫੁੱਲਾਂ ਦੇ ਨਾਲ ਸਜਾਈ ਹੋਈ ਜਿਹੜੀ ਪਾਲਕੀ ਹੈ ਅੱਗੇ ਵਧਦੀ ਹੋਈ ਨਜ਼ਰ ਆ ਰਹੀ ਹੈ। ਪੰਜਾਂ ਪਿਆਰਿਆਂ ਦੀ ਅਗਵਾਈ ਹੇਠ ਇਹ ਨਗਰ ਕੀਰਤਨ ਜਿਹੜਾ ਕੱਢਿਆ ਜਾ ਰਿਹਾ ਹੈ ਤੇ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੇ ਸਬੰਧ ਵਿੱਚ ਇਹ ਬਰਾਤ ਰੂਪੀ ਨਗਰ ਕੀਰਤਨ ਹੈ ਜੋ ਕਿ ਬਟਾਲਾ ਵਿਖੇ ਜਾਏਗਾ ਤੇ ਸੰਗਤਾਂ ਜਿਹੜੀਆਂ ਨੇ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਨਤਮਸਤਕ ਹੁੰਦੀਆਂ ਨਜ਼ਰ ਆ ਰਹੀਆਂ ਨੇ।
ਤਾਂ ਬੇਹੱਦ ਸ਼ਰਧਾ ਭਾਵਨਾ ਦੇ ਨਾਲ ਸੰਗਤਾਂ ਜਿਹੜੀਆਂ ਨੇ ਨਤਮਸਤਕ ਹੋ ਰਹੀਆਂ ਨੇ। ਪੰਜ ਸੌ ਅਠੱਤੀਵਾਂ ਵਿਆਹ ਪੁਰਬ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਜਿਨ੍ਹਾਂ ਦਾ ਮਨਾਇਆ ਜਾ ਰਿਹਾ ਹੈ ਅਤੇ ਸੰਗਤਾਂ ਜਿਹੜੀਆਂ ਨੇ ਦੂਰ ਦਰਾਡੇ ਤੋਂ ਆ ਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੱਗੇ ਨਤਮਸਤਕ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤੇ ਇਹ ਸੁਲਤਾਨਪੁਰ ਲੋਧੀ ਤੋਂ ਤਸਵੀਰਾਂ ਨੇ। ਇਹ ਨਗਰ ਕੀਰਤਨ ਜਿਹੜਾ ਲਗਾਤਾਰ ਪੜਾਅ ਦਰ ਪੜਾਅ ਜਿਹੜਾ ਚੱਲਦਾ ਜਾਵੇਗਾ। ਤਲਵੰਡੀ ਤੋਂ ਹੁੰਦਾ ਹੋਇਆ ਇਹ ਨਗਰ ਕੀਰਤਨ ਜੋ ਹੈ, ਬਰਾਤ ਰੂਪੀ ਨਗਰ ਕੀਰਤਨ ਹੈ, ਇਹ ਬਟਾਲਾ ਵਿਖੇ ਪਹੁੰਚੇਗਾ। ਤਾਂ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਨੇ ਅੱਜ ਨਤਮਸਤਕ ਹੋਈਆਂ ਨੇ। ਸੰਗਤਾਂ ਵਾਸਤੇ ਖਾਸ ਤੌਰ ਤੇ ਪ੍ਰਸ਼ਾਦ ਦੇ ਪ੍ਰਬੰਧ ਵੀ ਜਿਹੜੇ ਨੇ ਕੀਤੇ ਗਏ ਨੇ। ਬਹੁਤ ਹੀ ਸੋਹਣੇ ਫੁੱਲਾਂ ਦੇ ਨਾਲ ਪਾਲਕੀ ਸਾਹਿਬ ਜਿਹੜੇ ਹੈ ਉਹ ਸੁਸ਼ੋਭਿਤ ਨੇ। ਦੱਸ ਦਈਏ ਕਿ ਜੋ ਬੀਬੀ ਸੁਲੱਖਣੀ ਜੀ ਅਤੇ ਗੁਰੂ ਨਾਨਕ ਸਾਹਿਬ ਜੀ ਦਾ ਵਿਆਹ ਚੌਦਾਂ ਸੌ ਸਤਾਸੀ ਈਸਵੀ ਨੂੰ ਹੋਇਆ ਸੀ, ਤਾਂ ਦੱਸ ਦਈਏ ਕਿ ਗੁਰੂ ਨਾਨਕ ਸਾਹਿਬ ਜੀ ਦੇ ਇਸ ਵਿਆਹ ਪੁਰਬ ਦੇ ਮੌਕੇ ਦੇ ਉੱਪਰ ਸੰਗਤਾਂ ਜਿਹੜੀਆਂ ਨੇ ਕਾਫੀ ਜ਼ਿਆਦਾ ਖੁਸ਼ ਨੇ। ਬਟਾਲੇ ਦੇ ਵਿੱਚ ਵੀ ਖੂਬ ਰੌਣਕਾਂ ਜਿਹੜੀਆਂ ਦੇਖਣ ਨੂੰ ਮਿਲੂਗੀਆਂ। ਇਹ ਬਰਾਤ ਰੂਪੀ ਨਗਰ ਕੀਰਤਨ ਹੁਣ ਆਪਣੇ ਅਗਲੇ ਪੜਾਵਾਂ ਵੱਲ ਜਿਹੜਾ ਚਾਲੇ ਪਾ ਚੁੱਕਾ ਹੈ। ਸੋ ਹੋਰ ਵੀ ਬਹੁਤ ਸਾਰੀਆਂ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਜਲਦ ਹੀ ਦਿਖਾਈਆਂ ਜਾਣਗੀਆਂ।
ਤਾਂ ਗੁਰਦੁਆਰਾ ਬੇਰ ਸਾਹਿਬ ਤੋਂ ਜੋ ਸ਼ੁਰੂਆਤ ਹੈ ਉਹ ਨਗਰ ਕੀਰਤਨ ਦੀ ਹੋਈ ਹੈ। ਵੱਡੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚ ਰਹੀਆਂ ਨੇ। ਹਰ ਸਾਲ ਇਹ ਨਗਰ ਕੀਰਤਨ ਜੋ ਹੈ ਉਹ ਸਜਾਏ ਜਾਂਦੇ ਆ ਤੇ ਇਸ ਤੋਂ ਬਾਅਦ ਵੱਖ-ਵੱਖ ਥਾਵਾਂ ਤੋਂ ਨਗਰ ਕੀਰਤਨ ਹੁੰਦਾ ਹੋਇਆ ਬਾਬਾ ਬਕਾਲਾ ਸਾਹਿਬ ਰਾਤ ਨੂੰ ਜਿਹੜਾ ਉੱਥੇ ਗੁਰਦੁਆਰਾ ਸਤ ਕਰਤਾਰੀਆ ਸਾਹਿਬ ਦੇ ਵਿੱਚ ਵਿਸ਼ਰਾਮ ਹੋਏਗਾ ਤੇ ਫਿਰ ਵਿਆਹ ਪੁਰਬ ਵਾਲੇ ਦਿਨ ਗੁਰਦੁਆਰਾ ਸਾਹਿਬ ਗੁਰਦੁਆਰਾ ਸ਼੍ਰੀ ਡੇਰਾ ਸਾਹਿਬ ਤੋਂ ਨਗਰ ਕੀਰਤਨ ਦੀ ਸ਼ੁਰੂਆਤ ਜਿਹੜੀ ਹੈ ਉਹ ਹੋਏਗੀ ਔਰ ਉਸ ਤੋਂ ਬਾਅਦ ਗੁਰਦੁਆਰਾ ਸ਼੍ਰੀ ਕੰਧ ਸਾਹਿਬ ਬਟਾਲਾ ਵਿਖੇ ਜਾ ਕੇ ਨਗਰ ਕੀਰਤਨ ਦੀ ਸਮਾਪਤੀ ਜਿਹੜੀ ਆ ਉਹ ਹੁੰਦੀ ਹੈ ਔਰ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇਸ ਨਗਰ ਕੀਰਤਨ ਦੇ ਵਿੱਚ ਹਾਜ਼ਰੀ ਭਰਦੀਆਂ। ਤਾਂ ਬਾਰਿਸ਼ ਦੇ ਕਰਕੇ, ਮੌਸਮ ਦੇ ਕਰਕੇ ਜੋ ਪੰਜਾਬ ਦੇ ਵਿੱਚ ਹਾਲਾਤ ਬਣੇ ਹੋਏ ਆ ਉਹ ਵੀ ਚਿੰਤਾਜਨਕ। ਪੰਜਾਬ ਦੇ ਅੱਠ ਜ਼ਿਲ੍ਹੇ ਜੋ ਹੜ੍ਹ ਦੇ ਨਾਲ ਪ੍ਰਭਾਵਿਤ ਹੋਏ ਆ, ਅੱਗੇ ਚੱਲ ਕੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਕੀ ਤਸਵੀਰ ਹੈ ਉਹ ਦਿਖਾਉਣੇ ਆ।
ਤਾਂ ਪੰਜਾਬ ਦੇ ਅੱਠ ਜ਼ਿਲ੍ਹੇ ਜਿਹੜੇ ਨੇ ਉਹ ਹੜ੍ਹ ਦੇ ਨਾਲ ਪ੍ਰਭਾਵਿਤ ਹੋਏ ਆ। ਕਰੀਬ